ਸੋ ਮੈਂ ਹਾਂ ਆਪਣਾ ਤੁਹਾਡਾ ਰਿਪੋਰਟਰ ਰਜੇਸ਼ ਪੰਡਤ, Express news net ਤੁਸੀਂ ਦੇਖ ਰਹੇ ਹੋ। ਸਾਡਾ ਮੁੱਖ ਮਕਸਦ ਵਾ ਲੋਕਾਂ ਦੇ ਮਸਲਿਆਂ ਨੂੰ ਉਜਾਗਰ ਕਰਨਾ, ਲੋਕਾਂ ਦੀਆਂ ਸਮੱਸਿਆਵਾਂ ਨੂੰ ਸਰਕਾਰ ਔਰ ਪ੍ਰਸ਼ਾਸਨ ਤੱਕ ਲੈ ਕੇ ਜਾਣਾ। ਮੈਂ ਇਸ ਵੇਲੇ ਸ਼ਹਿਰ ਧਾਰੀਵਾਲ ਦੇ ਰਣੀਆਂ ਪਿੰਡ ਦੇ ਬਿਲਕੁਲ ਨਜ਼ਦੀਕ, ਜੋ ਸ਼ਹਿਰ ਧਾਰੀਵਾਲ ਦਾ ਏਰੀਆ ਵਾ, ਸ਼ਮਸ਼ਾਨ ਘਾਟ ਦੇ ਬਿਲਕੁਲ ਨੇੜੇ ਖੜ੍ਹਾ ਵਾਂ। ਅੱਜ ਦੀ ਗੱਲਬਾਤ ਦਾ ਮੇਨ ਮੁੱਦਾ ਵਾ ਪਿਛਲੇ 10-12 ਸਾਲਾਂ ਤੋਂ ਲੱਗਾ ਹੋਇਆ ਕੂੜੇ ਦਾ ਇਹ ਵੱਡਾ ਢੇਰ, ਜਿਹੜਾ ਸਿੱਧਾ ਸਿੱਧਾ ਲੋਕਾਂ ਨੂੰ ਬਿਮਾਰ ਕਰ ਰਿਹਾ ਵਾ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਿਹਾ ਵਾ। ਕੈਮਰਾਮੈਨ ਨੂੰ ਮੈਂ ਕਹਾਂਗਾ ਥੋੜ੍ਹਾ ਅੱਗੇ ਜਾ ਕੇ ਕੈਮਰਾ ਘੁਮਾ ਕੇ ਕੂੜੇ ਦਾ ਇਹ ਢੇਰ ਵਿਖਾਉਣ ਦੀ ਕੋਸ਼ਿਸ਼ ਕਰੋ। ਦੇਖੋ ਕਿੱਡੇ ਕਿੱਡੇ ਵੱਡੇ ਕੂੜੇ ਦੇ ਢੇਰ ਲੱਗੇ ਹੋਏ ਨੇ ਔਰ ਇਹ ਢੇਰਾਂ ਤੋਂ ਗੰਦੀ ਬਦਬੂ ਜਿਹੜੀ ਆ ਉਹ ਲਗਾਤਾਰ ਫੈਲਦੀ ਪਈ ਆ ਔਰ ਇਸ ਦੇ ਨਾਲ ਹੀ ਜਿਹੜਾ ਵਾ, ਇਸ ਦੇ ਨਾਲ ਲਗਾਤਾਰ ਜਿਹੜਾ ਵਾ ਉਹ ਸ਼ਹਿਰ ਦੇ ਲੋਕ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਜਿਹੜੇ ਆ ਉਹ ਵੱਖ-ਵੱਖ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਸੋ ਕੀ ਕਾਰਨ ਵਾ ਜਿਹੜਾ ਇਹ ਐਡਾ ਵੱਡਾ ਕੂੜੇ ਦਾ ਇੱਥੇ ਢੇਰ ਲੱਗਾ ਹੋਇਆ ਵਾ, ਸਫਾਈ ਇਹਦੀ ਕਿਉਂ ਨਹੀਂ ਕੀਤੀ ਜਾ ਰਹੀ? ਉਸ ਦੇ ਇਲਾਵਾ ਬਾਰ-ਬਾਰ ਜਿਹੜਾ ਵਾ ਇੱਥੇ ਹਾਲਾਤ ਇੰਨੇ ਕੁ ਬੱਤਰ ਹੋ ਚੁੱਕੇ ਨੇ ਕਿ ਲੋਕ ਇਸ ਸ਼ਮਸ਼ਾਨ ਘਾਟ ਦੇ ਵਿੱਚ ਜਦੋਂ ਕੋਈ ਸੰਸਕਾਰ ਦੇ ਲਈ ਆਉਂਦਾ ਹੈ ਤਾਂ ਇਸ ਸ਼ਮਸ਼ਾਨ ਘਾਟ ਦੇ ਵਿੱਚ ਜਦੋਂ ਕਿਸੇ ਸ਼ਹਿਰ ਦੇ ਵਿਅਕਤੀ ਨੂੰ ਅੰਤਿਮ ਸੰਸਕਾਰ ਦੇ ਲਈ ਲੈ ਕੇ ਆਇਆ ਜਾਂਦਾ ਵਾ ਤਾਂ ਆਲੇ ਦੁਆਲੇ ਤੋਂ ਜਦੋਂ ਗੰਦੀ ਬਦਬੂ ਫੈਲਦੀ ਆ ਤਾਂ ਲੋਕ ਇਸ ਸ਼ਮਸ਼ਾਨ ਘਾਟ ਦੇ ਵਿੱਚ ਆਉਣੋਂ ਵੀ ਰਿਸ਼ਤੇਦਾਰ, ਸ਼ਹਿਰ ਵਾਸੀ ਗੁਰੇਜ਼ ਕਰਦੇ ਆ ਕਿ ਅਸੀਂ ਘਰੇ ਹੀ ਜਾ ਕੇ ਕਿਸੇ ਵਿਅਕਤੀ ਨਾਲ ਅਫਸੋਸ ਕਰ ਲਾਂਗੇ। ਔਰ ਇਸ ਇੱਕ ਬੱਤਰ ਜਿਹੀ ਜ਼ਿੰਦਗੀ ਜਿਹੜੀ ਆ ਉਹ ਲੋਕ ਜੀ ਰਹੇ ਆ। ਕੈਮਰਾਮੈਨ ਨੂੰ ਮੈਂ ਕਹਾਂਗਾ ਜਲਦੀ ਨਾਲ ਆਓ, ਕੁਛ ਸਿਆਸੀ ਲੋਕ ਔਰ ਕੁਝ ਆਲੇ ਦੁਆਲੇ ਦੇ ਪਿੰਡਾਂ ਦੇ ਮੋਤਬਰ ਲੋਕ ਵੀ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ। ਹਾਂਜੀ ਰੋਹਿਤ ਅਬਰੋਲ ਜੀ, ਕੀ ਕਹਿਣਾ ਚਾਹੋਗੇ, ਧਾਰੀਵਾਲ ਸ਼ਹਿਰ ਦੇ ਵਿੱਚ ਇਹ ਨਰਕ ਪਿਆ ਹੋਇਆ ਵਾ?
ਸਭ ਤੋਂ ਪਹਿਲਾਂ ਪੰਡਤ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਸਮੱਸਿਆ ਸੁਣਨ ਵਾਸਤੇ ਆਏ ਹੋ। ਇਹ ਸਮੱਸਿਆ ਮੇਰੀ ਨਹੀਂ ਹੈ, ਪੂਰੇ ਧਾਰੀਵਾਲ ਸ਼ਹਿਰ ਦੀ ਸਭ ਤੋਂ ਵੱਡੀ ਸਮੱਸਿਆ ਹੈ। ਤੁਸੀਂ ਜਾਂਦੇ ਹੋਏ ਦਿੱਲੀ ਨੂੰ ਦੇਖਿਆ ਤਾਂ ਕੂੜੇ ਦਾ ਪਹਾੜ ਹੁੰਦਾ, ਪਰ ਸਾਡੇ ਧਾਰੀਵਾਲ ਵਿੱਚ ਵੀ ਕੂੜੇ ਦਾ ਪਹਾੜ ਤੁਸੀਂ ਦੇਖ ਸਕਦੇ ਹੋ।
ਜੀ, ਜੀ।
ਇਹ ਪਹਾੜ ਦਿੱਲੀ ਦੇ ਪਹਾੜ ਨਾਲੋਂ ਵੀ ਵੱਡਾ ਹੋਣ ਜਾ ਰਿਹਾ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ। ਇਹਦੇ ਅੰਦਰ ਇੰਨੀਆਂ ਗੈਸਾਂ ਨੇ ਗੰਦੀਆਂ, ਇੰਨੀ ਬਦਬੂ ਨੇ, ਕੋਈ ਇੱਥੋਂ ਲੰਘ ਨਹੀਂ ਸਕਦਾ। ਚਾਰ ਕਦਮਾਂ ਤੇ ਸਾਹਮਣੇ ਧਾਰੀਵਾਲ ਦਾ ਸ਼ਮਸ਼ਾਨ ਘਾਟ ਹੈ ਜੀ, ਜਿੱਥੇ ਕਿ ਕਿਸੇ ਦੀ ਡੈਥ ਹੋ ਜੇ, ਰਿਸ਼ਤੇਦਾਰ ਦੂਰੋਂ ਦੂਰੋਂ ਆਉਂਦੇ ਨਹੀਂ। ਫੋਨ ਤੇ ਕਹਿੰਦੇ ਆਪਾਂ ਚੌਥੇ ਤੇ ਆ ਜਾਵਾਂਗੇ, ਕਿਰਿਆ ਤੇ ਆ ਜਾਵਾਂਗੇ, ਸੰਸਕਾਰ ਤੇ ਨਹੀਂ ਜਾਣਾ। ਲਾਗੇ ਕੂੜੇ ਦਾ ਢੇਰ ਆ, ਅਸੀਂ ਉੱਥੇ ਗਏ ਤੇ ਬਿਮਾਰ ਹੋ ਗਏ, ਅਸੀਂ ਆਪਣੇ ਬੱਚੇ ਆ ਕੇ ਬਿਮਾਰ ਕਰਨੇ? ਕੋਈ ਇੱਥੇ ਆਉਂਦਾ ਨਹੀਂ ਧਾਰੀਵਾਲ 'ਚ ਸਾਡੇ।
ਪ੍ਰਧਾਨ ਜੀ, ਕੀ ਕਾਰਨ ਆ, ਮਤਲਬ ਕਿਉਂ ਨਹੀਂ ਇਹ ਢੇਰ ਚੁੱਕਿਆ ਜਾ ਰਿਹਾ?
ਇਹ ਨਗਰ ਕੌਂਸਲ ਫੇਲ ਆ ਜੀ ਸਾਡੇ ਧਾਰੀਵਾਲ ਦੀ।
ਟੋਟਲੀ ਜ਼ੀਰੋ ਨਗਰ ਕੌਂਸਲ ਸਾਡੀ ਧਾਰੀਵਾਲ ਦੀ ਫੇਲ ਹੈ। 10 ਸਾਲ ਤੋਂ ਸੁਣ ਰਹੇ ਆ ਕਿ ਕੋਈ ਮਸ਼ੀਨ ਆ ਰਹੀ ਹੈ, ਉਹ ਖਾਦ ਬਣਾਏਗੀ, ਉਹਨਾਂ ਪੈਸੇ ਆਉਣਗੇ, ਨਗਰ ਕੌਂਸਲ ਧਾਰੀਵਾਲ ਨੂੰ ਸ਼ਹਿਰ ਸਾਫ਼ ਸੁਥਰਾ ਬਣਾਏਗੀ। ਆਹ ਦੇਖ ਲਓ ਧਾਰੀਵਾਲ ਦਾ ਤਾਂ ਜਿੰਨਾ ਬੇੜਾ ਗਰਕ ਧਾਰੀਵਾਲ ਸ਼ਹਿਰ ਦਾ ਹੁਣ ਹੋਇਆ ਨਾ, ਆਉਣ ਵਾਲੇ ਕੋਈ ਸਾਲਾਂ ਦੇ ਵਿੱਚ ਇਸ ਤੋਂ ਪਹਿਲਾਂ ਨਹੀਂ ਸੀ ਹੋਇਆ।
ਪ੍ਰਧਾਨ ਜੀ, ਕੀ ਮੰਗ ਕਰਦੇ ਹੋ ਡਿਪਟੀ ਕਮਿਸ਼ਨਰ ਗੁਰਦਾਸਪੁਰ ਜਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੋਂ?
ਸਭ ਤੋਂ ਪਹਿਲਾਂ ਮੈਂ ਸੀਐਮ ਭਗਵੰਤ ਮਾਨ ਜੀ ਨੂੰ ਸਭ ਤੋਂ ਪਹਿਲਾਂ ਇਹ ਬੇਨਤੀ ਕਰਾਂਗਾ ਕਿ ਜਦੋਂ ਉਹਨਾਂ ਨੇ ਦਿੱਲੀ ਦੇ ਵਿੱਚ ਕੇਜਰੀਵਾਲ ਜੀ ਨੇ ਇਲੈਕਸ਼ਨ ਲੜੀ ਸੀਗੀ ਵੀ ਇਹ ਆਪਣੇ ਇਹ ਕਾਰਪੋਰੇਸ਼ਨ ਦੀ ਇਲੈਕਸ਼ਨ ਲੜੀ ਸੀਗੀ, ਉਹਦੇ ਵਿੱਚ ਇਹਨਾਂ ਨੇ ਮੇਨ ਮੁੱਦਾ ਰੱਖਿਆ ਸੀ ਕਿ ਕੂੜੇ ਦਾ, ਕਿ ਆਪਾਂ ਕੂੜੇ ਦਾ ਢੇਰ ਹਟਾਵਾਂਗੇ, ਤੁਸੀਂ ਸਾਡੀ ਕਾਰਪੋਰੇਸ਼ਨ ਜਿਤਵਾਓ। ਉਸ ਟਾਈਮ ਲੋਕਾਂ ਨੇ ਭਰਪੂਰ ਵੋਟਾਂ ਦੇ ਕੇ ਕੇਜਰੀਵਾਲ ਜੀ ਦੀ ਕਾਰਪੋਰੇਸ਼ਨ ਜਿਤਾਈ ਸੀਗੀ। ਠੀਕ ਹੈ ਜੀ। ਉਸ ਤੋਂ ਬਾਅਦ ਭਗਵੰਤ ਮਾਨ ਜੀ ਨੇ ਜੋਰਾਂ ਸ਼ੋਰਾਂ ਤੇ ਉੱਥੇ ਪ੍ਰਚਾਰ ਕੀਤਾ ਸੀਗਾ। ਤੇ ਉਹੀ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਭਗਵੰਤ ਮਾਨ ਜੀ, ਥੋੜ੍ਹਾ ਜਿਹਾ ਸਾਡੇ ਧਾਰੀਵਾਲ ਵੀ ਤੁਸੀਂ ਧਿਆਨ ਦੇ ਦਿਓ ਕਿ ਸਾਡੇ ਧਾਰੀਵਾਲ ਵਿੱਚ ਵੀ ਆਹ ਦੇਖੋ ਕੀ ਹਾਲਾਤ ਬਣ ਰਹੇ ਨੇ, ਲੋਕੀ ਮਰ ਰਹੇ ਨੇ। ਅੱਜ ਲਾਗੇ ਚਾਗੇ ਜਿੰਨੇ ਹੋਸਪਿਟਲ ਨੇ, ਤੁਸੀਂ ਹੋਸਪਿਟਲਾਂ 'ਚ ਚਲੇ ਜਾਓ, ਉੱਥੇ ਸਭ ਤੋਂ ਵੱਧ ਧਾਰੀਵਾਲ ਦੇ ਮਰੀਜ਼ ਮਿਲਣਗੇ ਤੁਹਾਨੂੰ ਜੋ ਬਿਮਾਰ ਨੇ। ਉਹਦੇ ਵਿੱਚ ਛੋਟੇ ਛੋਟੇ ਬੱਚੇ ਤੁਹਾਨੂੰ ਮਿਲਣਗੇ ਜੋ ਬਹੁਤ ਜ਼ਿਆਦਾ ਬਿਮਾਰ ਨੇ।
ਸਰ, ਲਗਾਤਾਰ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਪਿਛਲੇ 8-10 ਸਾਲ ਦਾ ਇਹ ਮੁੱਦਾ ਬਣਿਆ ਹੋਇਆ ਵਾ, ਕੀ ਤੁਹਾਡੀ ਪਾਰਟੀ ਸ਼ਿਵ ਸੈਨਾ ਹਿੰਦੁਸਤਾਨ ਕਰੇਗੀ ਜੇ ਕੂੜੇ ਦਾ ਢੇਰ ਮਹੀਨਾ 2 ਮਹੀਨੇ ਫੇਰ ਨਹੀਂ ਚੁੱਕਿਆ ਜਾਂਦਾ ਤੇ?
ਦੇਖੋ ਜੀ, ਹੁਣ ਆਪਾਂ ਬਿਲਕੁਲ ਇਸ ਮੁੱਦੇ ਵੱਲ ਲੱਗ ਚੁੱਕੇ ਹਾਂ। ਸਾਨੂੰ ਜਿੰਨਾ ਸੰਘਰਸ਼ ਕਰਨਾ ਪਏਗਾ ਅਸੀਂ ਕਰਾਂਗੇ। ਮੈਂ ਔਰ ਮੇਰੇ ਸਾਥੀ ਇਸ ਸੰਘਰਸ਼ ਲਈ 24 ਘੰਟੇ ਤਿਆਰ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਹ ਚੀਜ਼ ਦਾ ਹੱਲ ਕਰਦੇ ਆ ਠੀਕ ਹੈ, ਨਹੀਂ ਕਰਦੇ ਆਪਾਂ ਭੁੱਖ ਹੜਤਾਲ ਤੇ ਵੀ ਬਵਾਂਗੇ। ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ ਜਿਹਦਾ ਜਿਹਦਾ ਨਗਰ ਕੌਂਸਲ ਦਾ ਘਿਰਾਵ ਕਰਨਾ ਪਿਆ ਠੋਕ ਕੇ ਕਰਾਂਗੇ। ਡੀਸੀ ਸਾਹਿਬ ਅੱਗੇ ਫਿਰ ਇੱਕ ਵਾਰ ਆਪਾਂ ਬੇਨਤੀ ਕਰਦੇ ਆ ਕਿ ਡੀਸੀ ਸਾਹਿਬ ਨਾਲ ਤਾਲਮੇਲ ਕਰਕੇ ਇਹ ਚੀਜ਼ ਨੂੰ ਬੰਦ ਕਰਾਇਆ ਜਾਵੇ ਇੱਥੋਂ। ਇਹ ਸ਼ਹਿਰ ਦੇ ਵਿੱਚ ਡੰਪ ਹੈ, ਕੋਈ ਸ਼ਹਿਰ ਦੇ ਬਾਹਰ ਨਹੀਂ। ਤੁਸੀਂ ਡੰਪ ਦੇਖੋ ਕਿ ਸ਼ਹਿਰ ਦੇ ਬਾਹਰ ਹੁੰਦੇ ਨੇ, ਇਹ ਪਹਿਲਾ ਐਸਾ ਡੰਪ ਆ ਜਿਹੜਾ ਸ਼ਹਿਰ ਦੇ ਵਿੱਚ ਆ, ਸ਼ਮਸ਼ਾਨ ਘਾਟ ਦੇ ਓਪੋਜ਼ਿਟ ਆ ਬਿਲਕੁਲ।
ਸੋ ਗੱਲਬਾਤ ਲਈ ਧੰਨਵਾਦ। ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਯੂਥ ਚੇਅਰਮੈਨ ਰੋਹਿਤ ਅਬਰੋਲ ਜੀ ਨੇ ਬੜੇ ਜ਼ੋਰ ਸ਼ੋਰ ਨਾਲ ਇਹ ਮੁੱਦਾ ਉਠਾਇਆ ਵਾ ਔਰ ਇਹ ਲਗਾਤਾਰ ਇਹ ਦਾਅਵਾ ਕਰ ਰਹੇ ਨੇ ਕਿ ਜੇਕਰ ਇਹ ਕੂੜੇ ਦਾ ਢੇਰ ਅਗਲੇ ਦਿਨਾਂ ਵਿੱਚ ਨਹੀਂ ਚੁੱਕਿਆ ਗਿਆ ਤਾਂ ਉਹ ਇੱਥੇ ਬਹਿ ਕੇ ਦਰੀਆਂ ਵਿਛਾ ਕੇ ਭੁੱਖ ਹੜਤਾਲ ਵੀ ਕਰਨਗੇ। ਸਾਡੇ ਨਾਲ ਲਾਗੇ ਪਿੰਡ ਰਣੀਏ ਤੋਂ ਇੱਕ ਕਿਸਾਨ ਵੀ ਆਏ ਨੇ ਜਿਨ੍ਹਾਂ ਦੀ ਜ਼ਮੀਨ ਬਿਲਕੁਲ ਸ਼ਮਸ਼ਾਨ ਘਾਟ ਦੇ ਨਾਲ ਆ। ਸਰ, ਆਪਣਾ ਨਾਂ ਦੱਸ ਦਿਓ।
ਨਾਮ ਮੇਰਾ ਗੁਰਕੇਵਲ ਸਿੰਘ ਲੱਕੀ ਜੀ।
ਹਾਂਜੀ ਸਰ, ਆਪਣਾ ਨਾਂ ਦੱਸ ਦਿਓ।
ਗੁਰਕੇਵਲ ਸਿੰਘ ਲੱਕੀ ਜੀ।
ਕਿਹੜਾ?
ਪਿੰਡ ਰਣੀਆਂ ਜੀ, ਸਨ ਆਫ ਮੱਖਣ ਸਿੰਘ।
ਤੇ ਸਰ, ਇਹ ਤੁਹਾਡੀ ਜ਼ਮੀਨ?
ਮੇਰੀ ਨਾਲ ਲੱਗਦੀ ਜ਼ਮੀਨ ਆ ਜੀ। ਤੇ ਜ਼ਮੀਨ ਦੇ ਵਿੱਚ ਤਕਰੀਬਨ ਵੇਖਿਆ ਜਾਏ ਵੀ ਕਿੰਨਾ ਕੁ ਲਿਫਾਫਾ ਹੁਣ ਤੱਕ ਕਣਕ ਦੇ ਵਿੱਚ ਜਾ ਚੁੱਕਾ ਵਾ। ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇਹਨਾਂ ਦੇ ਅਸਰ ਮਾਸਾ ਨਹੀਂ ਹੁੰਦਾ।
ਬਹੁਤ ਵਾਰਾਂ ਇਹਨਾਂ ਨੂੰ ਕਹਿ ਚੁੱਕੇ ਆ ਵੀ ਕਾਰਪੋਰੇਸ਼ਨ ਨੂੰ ਕਹਿ ਚੁੱਕੇ ਆ, ਕਮੇਟੀ ਘਰ ਨੂੰ ਜੀ।
ਕਿਹਨਾਂ ਨੂੰ, ਕਿਹਨਾਂ ਨੂੰ ਕਹਿ ਚੁੱਕੇ ਜੀ?
ਕਮੇਟੀ ਘਰ ਜਾ ਕੇ ਖੁਦ ਮੈਂ ਆਪ ਜਾ ਕੇ ਕਈ ਵਾਰਾਂ ਕਿਹਾ, ਲਾਗਲੇ ਘਰਾਂ ਦੇ ਲੋਕ ਵੀ ਮੈਂ ਖੜੇ ਦੋ ਤਿੰਨ ਵਾਰਾਂ, ਪਰ ਉਹਨਾਂ ਦੇ ਸਿਰ ਤੇ ਜੂੰ ਮਾਸਾ ਨਹੀਂ ਸਰਕਦੀ। ਸਾਡੇ ਧਾਰੀਵਾਲ ਸ਼ਹਿਰ ਦੇ ਜਿੰਨੇ ਕੁ ਪ੍ਰਧਾਨ ਮੇਰੀ ਹੋਸ਼ 'ਚ ਬਣ ਚੁੱਕੇ, ਉਹਨਾਂ ਨੂੰ ਜਿੰਨੀ ਵਾਰਾਂ ਮਿਲੇ ਆ, ਇੱਕੋ ਗੱਲ ਹੀ ਕਹੀ ਉਹਨਾਂ ਵੀ ਇਹ ਬਸ ਮੁੱਕ ਗਿਆ, ਮੁੱਕ ਗਿਆ, ਅਜੇ ਤੱਕ ਨਹੀਂ ਮੁੱਕਿਆ, ਕਿਸੇ ਪਾਸੇ ਨਹੀਂ ਲੱਗਾ। ਪੈਰੋਂ ਪੈਰ ਡੈਂਪ ਜਿਹੜਾ ਵੱਡਾ ਹੁੰਦਾ ਜਾਣ ਡਿਆ ਵਾ। ਇੰਨੇ ਕੁ ਘਰਾਂ ਦੇ ਵਿੱਚ ਬਰਬਾਦੀ ਹੋਣ ਡਈ, ਇੱਥੇ ਬਿਮਾਰ ਹੋਣ ਡੇ ਜੀ, ਵੀ ਹੱਦ ਤੋਂ ਵੱਧ ਲੋਕ ਬਿਮਾਰ ਹੋ ਰਹੇ ਨੇ, ਪਰ ਇੱਥੇ ਕੋਈ ਪੁੱਛਣ ਵਾਲਾ ਹੀ ਹੈ ਨਹੀਂ ਇਹਨਾਂ ਨੂੰ ਜੀ।
ਭਾਜੀ, ਜਦੋਂ ਬਰਸਾਤ ਹੁੰਦੀ ਆ ਜਾਂ ਹਵਾ ਚੱਲਦੀ ਆ, ਤੁਹਾਡੇ ਘਰ ਵੀ, ਰਿਹਾਇਸ਼ੀ ਇਲਾਕਾ ਵੀ ਤੁਹਾਡੇ ਪਿੰਡ ਦਾ ਬਿਲਕੁਲ ਨਜ਼ਦੀਕ ਆ, ਕਿੱਦਾਂ ਦੇ ਹਾਲਾਤਾਂ ਦਾ ਤੁਹਾਨੂੰ, ਬੱਤਰ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ, ਥੋੜ੍ਹਾ ਉਹ ਦੱਸ ਦਿਓ।
ਸਰ ਜੀ, ਇੱਥੇ ਰੋਟੀ ਖਾਣੀ ਬੱਤਰ ਹੋਈ ਪਈ ਸਾਡੀ। ਅਸੀਂ ਰੋਟੀ ਨਹੀਂ ਖਾ ਸਕਦੇ। ਜਦੋਂ ਇੱਥੇ ਬਾਰਿਸ਼ ਹੁੰਦੀ ਆ, ਸਮੈਲ ਇੰਨੀ ਕੁ ਜਾਂਦੀ ਆ, ਕਿਲੋਮੀਟਰ ਦੇ ਹਿਸਾਬ ਨਾਲ ਸਮੈਲ ਚੜ੍ਹਦੀ ਇੱਥੇ। ਇੱਥੇ ਰੋਟੀ ਖਾਣੀ ਮੁਸ਼ਕਲ ਹੋਈ ਪਈ। ਮੈਂ ਖੁਦ ਦੋ ਤਿੰਨਾਂ ਪ੍ਰਧਾਨਾਂ ਨੂੰ ਕਹਿ ਚੁੱਕਾ ਵੀ ਜਨਾਬ, ਜੇ ਨਹੀਂ ਮੁਕਾਉਣਾ, ਇੱਕ ਦਫਾ ਮੇਰੇ ਲਾਗੇ ਆਣ ਕੇ ਬਹਿ ਕੇ ਇੱਕ ਦਿਨ ਮੇਰੇ ਲਾਗੇ ਰੋਟੀ ਖਾ ਲਓ। ਜਦੋਂ ਇਹਨੂੰ ਫੋਲਦੇ ਜੇ, ਫਿਰ ਮੈਂ ਨਹੀਂ ਤੁਹਾਨੂੰ ਕਹੂੰਗਾ ਵੀ ਇੱਥੇ ਨਾ ਲਾਓ, ਬੇਸ਼ੱਕ ਲਾਈ ਜਾਓ। ਮੁੜ ਕੇ ਪੱਲਾ ਹੀ ਨਹੀਂ ਮੈਨੂੰ ਫੜਾਉਂਦੇ ਜੀ ਉਹ। ਇੱਥੋਂ ਤਰੀਕੇ ਨਾਲ ਖਿਸਕ ਜਾਂਦੇ, ਪੱਲਾ ਨਹੀਂ ਫੜਾਉਂਦੇ ਬਾਰ-ਬਾਰ।
ਕੀ ਮੰਗ ਕਰੋਗੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਡਿਪਟੀ ਕਮਿਸ਼ਨਰ ਗੁਰਦਾਸਪੁਰ ਤੋਂ?
ਉਹਨਾਂ ਤੋਂ ਮੰਗ ਇਹੋ ਕਰਦੇ ਆ ਜੀ, ਇਹਦਾ ਜਿੰਨੀ ਛੇਤੀ ਹੋ ਸਕਦਾ ਇਹਦਾ ਹੱਲ ਹੋ ਜੇ ਜੀ। ਕਿਉਂ ਲਾਗੇ ਸ਼ਮਸ਼ਾਨ ਘਾਟ ਆ ਇੱਥੇ, ਅਸੀਂ ਤਾਂ ਬਿਲਕੁਲ ਬੂਹੇ ਦੇ ਕੋਲ ਰਹਿੰਦੇ ਆ। ਜਦੋਂ ਇੱਥੇ ਸੰਗਤ ਆਉਂਦੀ ਹੈ ਸ਼ਮਸ਼ਾਨ ਘਾਟ ਦੇ ਵਿੱਚ, ਬਾਰਿਸ਼ ਦੇ ਦਿਨਾਂ ਦੇ ਵਿੱਚ ਪਹੁੰਚੇ ਚੁੱਕ ਕੇ ਉਹਨਾਂ ਨੂੰ ਜਾਣਾ ਪੈਂਦਾ। ਇੰਨੀ ਕੁ ਇੱਥੇ ਬੱਤਰ ਹਾਲਤ ਹੋਈ ਪਈ ਆ ਵੀ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਸ਼ਸ਼ਕਾਰ ਤੇ ਨਹੀਂ ਆਉਂਦਾ ਇੱਥੇ ਜੀ। ਇੱਕ ਦੋ ਜੀ ਸਿਰਫ ਹੁੰਦੇ, ਸ਼ਸ਼ਕਾਰ ਕਰਕੇ ਘਰਾਂ ਨੂੰ ਚਲੇ ਜਾਂਦੇ ਚੁਬਾਰੇ, ਇੱਥੇ ਪਹੁੰਚਦਾ ਹੀ ਕੋਈ ਨਹੀਂ ਹੈ ਜੀ। ਇੰਨਾ ਮੰਦਾ ਹਾਲ ਹੈ ਇੱਥੇ ਜੀ।
ਜੀ, ਸੋ ਇਹ ਨੇ ਲਾਗੇ ਦੇ ਪਿੰਡ ਰਣੀਏ ਦੇ ਕਿਸਾਨ, ਜਿਨ੍ਹਾਂ ਦੀ ਜ਼ਮੀਨ ਜਿਹੜੀ ਆ ਬਿਲਕੁਲ ਇਸ ਕੂੜੇ ਦੇ ਢੇਰ ਦੇ ਸਾਹਮਣੇ ਬੰਨੇ ਆ, ਔਰ ਉਹ ਆਪਣਾ ਦੁੱਖੜਾ ਬਿਆਨ ਕਰ ਰਹੇ ਆ ਕਿ ਬਹੁਤ ਵਾਰੀ ਉਹਨਾਂ ਨੇ ਜਿਹੜਾ ਵਾ ਵੱਖ-ਵੱਖ ਸਿਆਸੀ ਆਗੂਆਂ ਤੱਕ ਅਪਰੋਚ ਕੀਤੀ ਆ ਔਰ ਕੋਈ ਵੀ ਹੱਲ ਨਹੀਂ ਨਿਕਲ ਰਿਹਾ। ਉਹਨਾਂ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਤੋਂ ਇਹ ਮੰਗ ਕੀਤੀ ਆ ਕਿ ਆਲੇ ਦੁਆਲੇ ਦੇ ਪਿੰਡਾਂ ਦੇ ਕਿਸਾਨਾਂ ਦੀ ਵੀ ਸਾਰ ਲਈ ਜਾਏ। ਰਾਤ ਦੇ ਸਮੇਂ ਉਹਨਾਂ ਕੋਲ ਜਾਂ ਦਿਨ ਦੇ ਟਾਈਮ ਘਰ ਖਾਣਾ ਤੱਕ ਨਹੀਂ ਖਾਧਾ ਜਾਂਦਾ, ਇੰਨੀ ਗੰਦੀ ਬਦਬੂ ਪਹੁੰਚਦੀ ਆ। ਸੋ ਸ਼ਹਿਰ ਵਾਸੀਆਂ ਵੱਲੋਂ ਵੀ ਮੇਰੀ ਨਗਰ ਕੌਂਸਲ ਧਾਰੀਵਾਲ ਨੂੰ ਇਹ ਅਪੀਲ ਆ ਕਿ ਇਸ ਕੂੜੇ ਦੇ ਪਹਾੜ ਦਾ ਜ਼ਰੂਰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਤੁਸੀਂ ਬਾਕੀ ਤਮਾਮ ਖਬਰਾਂ ਲਈ ਜੁੜੇ ਰਹੋ ਆਪਣੇ ਇਸ news channel express news net ਦੇ ਨਾਲ। ਧੰਨਵਾਦ।